ਸਤਿ ਸ੍ਰੀ ਅਕਾਲ, ਭਾਨਾ ਬੋਲਦਾ। ਇਹਨਾਂ ਦੇ ਤੂੰ 1,80,000 ਰੁਪਏ ਲੈ ਗਿਆ ਹੈ ਆਪਦੇ ਇਹਨਾਂ ਤੋਂ, ਬੰਦਿਆਂ ਤੋਂ। ਇਹਨਾਂ ਨੂੰ ਕਿ ਇਹ ਆਏ ਨੇਗੇ ਤੇਰੇ 1,80,000 ਰੁਪਏ ਤੋਂ ਇਹਨਾਂ ਤੋਂ ਲੈਤਾ ਹੈ।
ਪੱਖੋ ਕਲਾਂ ਦਾ।
ਫਿਰ ਇਹਨਾਂ ਪੱਖੋ ਕਲਾਂ ਦਾ ਦੇ ਵਾਪਸ ਹੁਣ। ਕਦੋਂ ਦੇ ਰਿਹਾ?
18 ਤਰੀਕ ਦਾ ਕਰਾਰ ਸੀ, ਲਾਰੇ ਲਾਈ ਜਾਂਦਾ, ਦਿਨ ਚ 20-20 ਫੋਨ ਲਾਉਂਦੇ ਆ ਜੀ।
ਹੈ? ਹਾਂ ਹਾਂ। ਕਿੰਨੀ ਟਾਈਮ ਦੇ ਨਾ ਵੀ ਆਹ ਟਾਈਮ ਨੂੰ, ਉਦਾਂ ਉਹਨਾਂ ਟਾਈਮ ਤੋਂ ਨਹੀਂ ਅਸੀਂ ਫੋਨ ਨਹੀਂ ਕਰਦੇ। ਟਾਈਮ ਦੇ। ਹਾਂ, ਅੱਜ ਦਾ 27 ਹੋ ਗਈ। ਹਾਂ, ਲੈ ਕਮਾਲ ਦੀ ਗੱਲ ਆ, ਇੰਨਾ ਟਾਈਮ ਯਾਰ, ਇੰਨਾ ਟਾਈਮ ਤਾਂ ਫਿਰ ਨਾਲ ਨਾ ਦੇਣ ਵਾਲੀਆਂ ਗੱਲਾਂ ਕਰਦਾ ਹੁੰਦਾ ਯਾਰ।
ਮਹੀਨਾ ਟਾਈਮ ਲੈ ਕੇ ਜੀ 18 ਲੰਘ ਗਏ ਜੀ।
ਘਰ ਲਿਖਾ ਦੇ ਫਿਰ ਆਪਦਾ, ਘਰ ਲਿਖਾ ਦੇ, ਜਿਹੜਾ ਤੇਰੇ ਕੋਲੇ ਘਰ ਆ ਉਹ ਲਿਖਾ ਦੇ।
ਆਗੋ ਕੁਰਸੀ ਆ ਦੇ ਮੇਰੀ।
ਹਾਂ ਹਾਂ, ਕੁਛ ਤਾਂ ਦੇ ਨਾ ਫਿਰ ਜਿਹੜਾ ਤੇਰੇ ਕੋਲੇ ਹੈ। ਤੂੰ 50,000 ਰੁਪਇਆ ਪਾ ਪਹਿਲਾਂ, 50,000 ਰੁਪਇਆ ਹੁਣ ਪਾ ਦੇ। ਹਾਂ।
ਮੈਨੂੰ ਦੱਸਿਆ ਨਾ, ਮੈਂ ਗੱਡੀ ਬਾਹਰ ਜਾਣਾ।
ਨਹੀਂ, ਮੈਂ ਗੱਡੀ ਦੇ। ਹਾਂਜੀ, ਹਾਂਜੀ, 10 ਮਿੰਟ ਖੜ੍ਹ ਲਓ।
ਹਾਂ ਹਾਂ।
ਠੀਕ ਹੈ ਜੀ।
ਇੱਕ ਇਹਨਾਂ ਨੂੰ ਤੇਰਾ ਮੋਟਰਸਾਈਕਲ ਦੇ, ਜਿਹੜਾ ਤੇਰੇ ਕੋਲੇ ਮੋਟਰਸਾਈਕਲ ਆ, ਗੱਡੀ ਹੈ ਤੇਰੇ ਕੋਲੇ, ਫਿਰ ਇੱਕ ਉਹ ਉਹਨਾਂ ਨੂੰ ਮੋਟਰਸਾਈਕਲ ਹੱਕਾ ਦੇ, ਠੀਕ ਹੈ ਨਾ ਗੱਲ? ਇੱਕ ਪੈਸੇ ਦੇ ਦੇ। ਮੋਟਰਸਾਈਕਲ ਵੀ ਲੈ ਕੇ ਜਾਣਗੇ ਉਹ, ਤੇ ਇਹਨਾਂ ਨੂੰ ਆਪ 50,000 ਰੁਪਏ ਵੀ ਪਾ। ਫਿਰ ਐਂ ਚੀਜ਼ਾਂ ਹੌਲੀ ਹੌਲੀ ਜਿਹੜਾ ਤੇਰੇ ਕੋਲ ਸੰਦ ਤੂੰ ਲਿਆ ਕਰੇਂਗਾ, ਉਹੀ ਲੈ ਜਾਇਆ ਕਰਾਂਗੇ ਚੱਕ ਕੇ, ਫਿਰ ਤਾਂ ਹੀ ਕਰਨਾ ਪਊ। ਹਾਂ।
ਅੱਗੋਂ ਪੁੱਠਾ ਬੋਲਦੇ ਜੀ ਮੂਹਰੋਂ, ਇਹ ਤਾਂ ਭਾਈ ਕੱਲ੍ਹ ਪੁੱਠਾ ਬੋਲੇ ਜੀ।
ਪੁੱਠਾ ਨਾ ਬੋਲੀਂ, ਦੇਖ ਮੇਰੇ ਬੰਦੇ ਨੇਗੇ, ਹੁਣ ਮੂਹਰੋਂ ਪੁੱਠਾ ਨਹੀਂ ਬੋਲਣਾ, ਠੀਕ ਆ ਨਾ ਗੱਲ? ਗਲਤ ਬੋਲਿਆ ਫਿਰ ਕੰਮ। ਹਾਂ ਹਾਂ ਹਾਂ। ਨਹੀਂ, ਮੁੰਡੇ ਦੀ ਸਹੁੰ ਖਾਣ ਨੂੰ ਤਾਂ ਮੈਂ ਤੈਨੂੰ ਕਿਹਾ ਵੀ ਨਹੀਂ, ਗਲਤ ਆ ਜਿਹੜੀ ਤੈਨੂੰ ਮੈਂ ਗੱਲ ਕਹਿਣਾ, ਤੂੰ ਉਹ ਕੰਮ ਤੇ ਆ ਯਾਰ।
ਅੱਛਾ।
ਉਹ ਇਹਨਾਂ ਨੇ ਤਾਂ ਇਹ ਗੱਲ ਤਾਂ ਤੈਨੂੰ ਬੋਲ ਸਕਦੇ ਨੇ, ਕਿਉਂਕਿ ਇਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਆ, ਠੀਕ ਹੈ ਨਾ ਗੱਲ? ਤੂੰ ਨਹੀਂ ਬੋਲ ਸਕਦਾ, ਤੂੰ ਤਾਂ ਇਹਨਾਂ ਨੂੰ ਨਿਮਰਤਾ ਨਾਲ ਕਹਿ ਸਕਦਾ ਵੀ ਬਾਈ ਇੰਨੀ ਤਰੀਕ ਨੂੰ ਦੇਊਂਗਾ, ਹੱਥ ਬੰਨ੍ਹ ਕੇ ਦੇਊਂਗਾ। ਹਾਂ ਹਾਂ।
ਅੱਜ ਆਇਆ ਹੋ ਬਿਆਨ ਲਿਖਾਉਣ? ਬਿਆਨ ਲਿਖਾਉਣ ਆਇਆ?
ਹਾਂ।
ਅੰਮ੍ਰਿਤ ਮੰਗਾ।
ਸਤਿ ਸ੍ਰੀ ਅਕਾਲ, ਭਾਨਾ ਬੋਲਦਾ। ਇਹਨਾਂ ਦੇ ਤੂੰ 1,80,000 ਰੁਪਏ ਲੈ ਗਿਆ ਹੈ ਆਪਦੇ ਇਹਨਾਂ ਤੋਂ, ਬੰਦਿਆਂ ਤੋਂ। ਇਹਨਾਂ ਨੂੰ ਕਿ ਇਹ ਆਏ ਨੇਗੇ ਤੇਰੇ 1,80,000 ਰੁਪਏ ਤੋਂ ਇਹਨਾਂ ਤੋਂ ਲੈਤਾ ਹੈ।
ਪੱਖੋ ਕਲਾਂ ਦਾ।
ਫਿਰ ਇਹਨਾਂ ਪੱਖੋ ਕਲਾਂ ਦਾ ਦੇ ਵਾਪਸ ਹੁਣ। ਕਦੋਂ ਦੇ ਰਿਹਾ?
18 ਤਰੀਕ ਦਾ ਕਰਾਰ ਸੀ, ਲਾਰੇ ਲਾਈ ਜਾਂਦਾ, ਦਿਨ ਚ 20-20 ਫੋਨ ਲਾਉਂਦੇ ਆ ਜੀ।
ਹੈ? ਹਾਂ ਹਾਂ। ਕਿੰਨੀ ਟਾਈਮ ਦੇ ਨਾ ਵੀ ਆਹ ਟਾਈਮ ਨੂੰ, ਉਦਾਂ ਉਹਨਾਂ ਟਾਈਮ ਤੋਂ ਨਹੀਂ ਅਸੀਂ ਫੋਨ ਨਹੀਂ ਕਰਦੇ। ਟਾਈਮ ਦੇ। ਹਾਂ, ਅੱਜ ਦਾ 27 ਹੋ ਗਈ। ਹਾਂ, ਲੈ ਕਮਾਲ ਦੀ ਗੱਲ ਆ, ਇੰਨਾ ਟਾਈਮ ਯਾਰ, ਇੰਨਾ ਟਾਈਮ ਤਾਂ ਫਿਰ ਤਾਂ ਨਾਲ ਨਾ ਦੇਣ ਵਾਲੀਆਂ ਗੱਲਾਂ ਕਰਦਾ ਤੂੰ ਤਾਂ ਯਾਰ।
ਪਹਿਲਾਂ ਮਹੀਨਾ ਟਾਈਮ ਲੈ ਕੇ ਜੀ 18 ਤਰੀਕ ਨੂੰ ਦੇਣੇ ਸੀ, ਆਹ ਹੁਣ 10 ਦਿਨ ਉੱਪਰੋਂ ਦੀ ਲੰਘ ਗਏ ਜੀ।
ਘਰ ਲਿਖਾ ਦੇ ਫਿਰ ਆਪਦਾ ਘਰ, ਘਰ ਲਿਖਾ ਦੇ, ਜਿਹੜਾ ਤੇਰੇ ਕੋਲੇ ਘਰ ਆ ਉਹ ਲਿਖਾ ਦੇ।
ਕੀ ਹਾਲ ਆ? ਕਾਇਮ ਆ? ਆਗੋ ਕੁਰਸੀ ਅਦੀਮ ਨਹੀਂ।
ਹਾਂ ਹਾਂ, ਕੁਛ ਤਾਂ ਦੇ ਨਾ ਫਿਰ ਜਿਹੜਾ ਤੇਰੇ ਕੋਲੇ ਹੈ। ਤੂੰ 50,000 ਰੁਪਇਆ ਪਾ ਪਹਿਲਾਂ, 50,000 ਰੁਪਇਆ ਹੁਣ ਪਾ ਦੇ।
ਹਾਂ ਹਾਂ।
ਹਾਂ
ਮੈਨੂੰ ਦੱਸਿਆ ਨਾ ਮੈਂ ਗੱਡੀ 'ਚ ਬਾਹਰ ਜਾਣਾ।
ਨਹੀਂ, ਅਸੀਂ ਗੱਡੀ ਤੇ ਹਾਂਜੀ ਹਾਂਜੀ, 10 ਮਿੰਟ ਖੜ੍ਹ ਬਸ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ।
ਇੱਕ ਇਹਨਾਂ ਨੂੰ ਤੇਰਾ ਮੋਟਰਸਾਈਕਲ ਦੇ, ਜਿਹੜਾ ਤੇਰੇ ਕੋਲੇ ਮੋਟਰਸਾਈਕਲ ਆ, ਗੱਡੀ ਹੈ ਤੇਰੇ ਕੋਲੇ,
ਚਲੋ।
ਫਿਰ ਇੱਕ ਉਹ ਉਹਨਾਂ ਨੂੰ ਮੋਟਰਸਾਈਕਲ ਹੱਕਾ ਦੇ, ਠੀਕ ਹੈ ਨਾ ਗੱਲ? ਇੱਕ ਪੈਸੇ ਦੇ ਦੇ। ਮੋਟਰਸਾਈਕਲ ਵੀ ਲੈ ਕੇ ਜਾਣਗੇ ਉਹ, ਤੇ ਇਹਨਾਂ ਨੂੰ ਆਪ 50,000 ਰੁਪਏ ਵੀ ਪਾ। ਫਿਰ ਐਂ ਚੀਜ਼ਾਂ ਹੌਲੀ ਹੌਲੀ ਜਿਹੜਾ ਤੇਰੇ ਕੋਲ ਸੰਦ ਤੂੰ ਲਿਆ ਕਰਾਂਗੇ ਉਹੀ ਲੈ ਜਾਇਆ ਕਰਾਂਗੇ ਚੱਕ ਕੇ, ਫਿਰ ਤਾਂ ਹੀ ਕਰਨਾ ਪਊ। ਹਾਂ,
ਅੱਗੋਂ ਪੁੱਠਾ ਬੋਲਦੇ ਜੀ ਮੂਹਰੋਂ, ਇਹ ਤਾਂ ਭਾਈ ਕੱਲ੍ਹ ਪੁੱਠਾ ਬੋਲੇ ਜੀ।
ਪੁੱਠਾ ਨਾ ਬੋਲੀ, ਦੇਖ ਮੇਰੇ ਬੰਦੇ ਨੇ ਕਿ ਹੁਣ ਮੂਹਰੇ ਪੁੱਠਾ ਨਹੀਂ ਬੋਲਣਾ, ਠੀਕ ਆ ਨਾ ਗੱਲ? ਗਲਤ ਬੋਲਿਆ ਫਿਰ ਕੰਮ। ਹਾਂ ਹਾਂ ਹਾਂ। ਨਹੀਂ, ਮੁੰਡੇ ਦੀ ਸਹੁੰ ਖਾਣ ਨੂੰ ਤਾਂ ਮੈਂ ਤੈਨੂੰ ਕਿਹਾ ਵੀ ਨਹੀਂ, ਗਲਤ ਆ ਜਿਹੜੀ ਤੈਨੂੰ ਮੈਂ ਗੱਲ ਕਹਿਣਾ, ਤੂੰ ਉਹ ਕੰਮ ਤੇ ਆ ਯਾਰ।
ਅੱਛਾ।
ਉਹ ਇਹਨਾਂ ਨੇ ਤਾਂ ਇਹ ਗੱਲ ਤੇ ਤੈਨੂੰ ਬੋਲ ਸਕਦੇ ਨੇ ਕਿਉਂਕਿ ਇਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਆ, ਠੀਕ ਹੈ ਨਾ ਗੱਲ? ਤੂੰ ਨਹੀਂ ਬੋਲ ਸਕਦਾ, ਤੂੰ ਤਾਂ ਇਹਨਾਂ ਨੂੰ ਨਿਮਰਤਾ ਨਾਲ ਕਹਿ ਸਕਦਾ ਵੀ ਬਾਈ ਇੰਨੀ ਤਰੀਕ ਨੂੰ ਦੇਊਂਗਾ, ਹੱਥ ਬੰਨ੍ਹ ਕੇ ਦੇਊਂ।
ਅੱਛਾ ਅੱਛਾ,
ਹਾਂ
ਠੀਕ ਆ।
ਹਾਂ
ਅੱਜ ਆਇਆ ਹੋ ਬਿਆਨ ਲਗਾਉਣ? ਬਿਆਨ ਲਗਾਉਣ ਆਇਆ?
ਹਾਂ।
ਅੰਮ੍ਰਿਤ ਮੰਗਾ।